ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਂਗੀ, ਇਹ ਬਹੁਤ ਹੀ ਪੁਰਾਣੇ ਸਮੇਂ ਦਾ ਗੀਤ ਹੈ। ਜਦੋਂ ਕੋਈ ਟਰਾਂਸਪੋਰਟ ਦਾ ਸਾਧਨ ਨਹੀਂ ਸੀ ਹੁੰਦਾ, ਤਾਂ ਉਦੋਂ ਲੋਕ ਵੈਸੇ ਤਾਂ ਪੈਦਲ ਜਾਂਦੇ ਹੁੰਦੇ ਜਾਂ ਸਾਈਕਲ ਵੀ ਹੁੰਦਾ ਤਾਂ ਉਹ ਵੀ ਕਿਤੇ ਕਿਤੇ ਹੁੰਦਾ। ਜਿਹਦੇ ਕੋਲ ਸਾਈਕਲ ਹੁੰਦਾ, ਉਹਨੂੰ ਬਹੁਤ ਅਮੀਰ ਮੰਨਿਆ ਜਾਂਦਾ ਸੀ। ਸੋ ਜਿਵੇਂ ਹੁਣ ਵੱਡੇ ਸ਼ਾਹੂਕਾਰ ਘਰਾਂ ਦੇ ਹੁੰਦੇ, ਜਿਵੇਂ ਚੌਧਰੀ ਕਹਿ ਦਿੰਦੇ ਹਾਂ, ਸ਼ਾਹੂਕਾਰ ਕਹਿ ਦਿੰਦੇ ਹਾਂ, ਜਿਹੜੇ ਘਰ ਮਾੜੇ ਜਿਹੇ ਤਕੜੇ ਹੁੰਦੇ, ਤਾਂ ਫਿਰ ਉਹ ਜਦੋਂ ਆਪਦਾ ਕੋਈ ਵਣਜ ਕਰਨਾ ਹੁੰਦਾ, ਵਪਾਰ ਕਰਨਾ ਹੁੰਦਾ, ਤਾਂ ਉਹ ਜਾਂਦੇ ਦੂਰ ਦੁਰਾਡੇ। ਤਾਂ ਫਿਰ ਉਹ ਐਂ ਤਾਂ ਹੈ ਨਹੀਂ ਸੀ, ਕਿਉਂਕਿ ਟਰਾਂਸਪੋਰਟ ਹੈ ਨਹੀਂ ਸੀ, ਵੀ ਸਾਲ ਦੋ ਸਾਲ ਬਾਅਦ ਆ ਗਏ ਜਾਂ ਛੇ ਮਹੀਨੇ ਬਾਅਦ ਆ ਗਏ। ਫਿਰ ਉਹ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਵਾਪਸ ਨਹੀਂ ਸੀ ਘਰੇ ਮੁੜਦੇ ਹੁੰਦੇ। ਜਿਵੇਂ ਤੁਸੀਂ ਬਹੁਤ ਗੀਤਾਂ 'ਚ ਸੁਣਦੇ ਹੋ, ਬਾਰਾਂ ਵਰਸੀ ਬਾਰਾਂ ਵਰ੍ਹੇ ਸਿੰਘ ਜੀ ਖੱਟ ਘਰ ਆਏ, ਉਹ ਬਾਰਾਂ ਬਾਰਾਂ ਸਾਲ ਘਰੇ ਨਹੀਂ ਸੀ ਮੁੜਦੇ ਹੁੰਦੇ। ਸੋ ਜਿਹੜਾ ਆਪਣਾ ਗੀਤ ਹੈ, ਉਹ ਅੱਜ ਇੱਦਾਂ ਦਾ ਹੀ ਹੈ। ਆਪ ਤਾਂ ਸ਼ਾਹੂਕਾਰ ਚਲਿਆ ਗਿਆ, ਪਿੱਛੇ ਆਪਦੇ ਘਰ ਵਾਲੀ ਨੂੰ ਛੱਡ ਗਿਆ। ਤਾਂ ਜਦੋਂ ਉਹ ਬਾਰਾਂ ਸਾਲ ਬਾਅਦ ਆਉਂਦਾ ਤਾਂ ਉਹਦੇ ਆਉਂਦੇ ਨੂੰ ਕੀ ਹੋਇਆ ਹੁੰਦਾ ਘਰੇ, ਇਹ ਤੁਸੀਂ ਗੀਤ ਰਾਹੀਂ ਸੁਣੋ। ਅਤੇ ਜਿਹੜੀ ਉਹਦੇ ਘਰ ਵਾਲੀ ਹੁੰਦੀ ਆ, ਉਹ ਕੋਈ ਮਨਿਆਰੀ ਵੇਚਣ ਆਉਂਦਾ ਹੁੰਦਾ, ਅੱਗੇ ਤਾਂ ਮਨਿਆਰੀ ਵੀ ਕਹਿ ਦਿੰਦੇ, ਇੱਧਰ ਮਾਝੇ ਕੰਨੀ ਗਾਂਧੜ ਕਹਿੰਦੇ ਨੇ ਉਹਨੂੰ, ਗਾਂਧੜ। ਅਤੇ ਉਹ ਕੋਈ ਸੁਰਮਾ, ਸੂਈਆਂ, ਸੱਕ ਵਗੈਰਾ, ਸੱਕ ਹੁੰਦਾ ਸੀ, ਇੱਕ ਤਰ੍ਹਾਂ ਦੀ ਦਾਤਣ ਹੁੰਦੀ ਆ, ਉਹ ਬੁੱਲ੍ਹਾਂ 'ਤੇ ਲਾਉਣ ਵਾਲਾ ਦੰਦਾਸਾ ਵੀ ਕਹਿ ਦਿੰਦੇ ਸੀ ਉਹਨੂੰ, ਸੱਕ ਵੀ ਕਹਿੰਦੇ ਸੀ। ਅਤੇ ਉਹ ਵੇਚਣ ਆਉਂਦੇ ਹੁੰਦੇ ਘੋੜਿਆਂ 'ਤੇ ਸੌਦਾਗਰ, ਅਤੇ ਉਹ ਉਹਦੇ ਘਰ ਵਾਲੀ ਉਹਨੂੰ ਬੁਲਾ ਲੈਂਦੀ ਹੈ ਵੀ ਮੈਂ ਸੱਕ ਲੈਣਾ ਲੈਣਾ ਸੁਰਮਾ। ਅਤੇ ਬਸ ਉਹਦੇ ਨਾਲ ਉਹ ਉਹਦੇ ਕੰਨੀ ਖਿੱਚੀ ਜਾਂਦੀ ਹੈ। ਉਦੋਂ ਬਾਅਦ ਕੀ ਬਣਦਾ, ਤੁਸੀਂ ਗੀਤ ਰਾਹੀਂ ਸੁਣੋ। ਮੈਨੂੰ ਆਸ ਹੈ ਤੁਹਾਨੂੰ ਗੀਤ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ, ਸੁਣ ਕੇ ਛੱਡ ਦਿੰਦੇ ਹੋ, ਕਮੈਂਟ ਕਮੁੰਟ ਤੁਸੀਂ ਬਿਲਕੁਲ ਨਹੀਂ ਕਰਦੇ। ਸੋ ਮਾੜਾ ਜਿਹਾ ਬੰਦੇ ਨੂੰ ਨਾ, ਗਾਉਣ ਵਾਲੇ ਨੂੰ ਹਿੰਮਤ ਜਿਹੀ ਮਿਲ ਜਾਂਦੀ ਹੈ, ਹੌਸਲਾ ਜਿਹਾ ਮਿਲ ਜਾਂਦਾ। ਕਮੈਂਟ ਜ਼ਰੂਰ ਕਰਿਆ ਕਰੋ, ਜਿੱਦਾਂ ਦਾ ਵੀ ਤੁਹਾਨੂੰ ਗੀਤ ਲੱਗੇ ਉੱਦਾਂ ਦਾ ਕਰ ਦਿਆ ਕਰੋ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਨੀ ਦੋ ਗਾਂਧੜ ਆਏ ਨੇ, ਨੀ ਸੱਕ ਸੁਰਮਾ ਨੇ ਲਿਆਏ। ਨੀ ਦੋ ਗਾਂਧੜ ਨੇ ਆਏ, ਨੀ ਸੱਕ ਸੁਰਮਾ ਨੇ ਲਿਆਏ। ਲੈ ਲੋ ਲੈ ਲੋ ਨੀ ਗੋਰੀਓ ਸੱਕ ਸੁਰਮਾ, ਅਸਾਂ ਸੱਕ ਵੀ ਲੈਣਾ ਵੇ, ਅਸਾਂ ਸੁਰਮਾ ਵੀ ਲੈਣਾ। ਅਸਾਂ ਸੱਕ ਵੀ ਲੈਣਾ ਵੇ, ਅਸਾਂ ਸੁਰਮਾ ਵੀ ਲੈਣਾ। ਆ ਜਾ ਬਹਿ ਜਾ ਵੇ ਗਾਂਧੀਆ ਘਰ ਮੇਰੇ। ਕੀਕਰ ਆਵਾਂ ਨੀ ਗੋਰੀਏ ਘਰ ਤੇਰੇ, ਨੀ ਤੇਰਾ ਸਹੁਰਾ ਤਾਂ ਬੈਠਾ ਨੀ ਵਿੱਚ ਵਿਹੜੇ। ਵੇ ਮੈਂ ਬਾਗ ਲਵਾਵਾਂ, ਤਖਤ ਪੋਸ਼ ਡਹਾਵਾਂ, ਸਹੁਰਾ ਉਥੇ ਪਹੁੰਚਾਵਾਂ। ਵੇ ਆਜੀ ਆਜੀ ਵੇ ਗਾਂਧੀਆ ਘਰ ਮੇਰੇ। ਕੀਕਰ ਆਵਾਂ ਨੀ ਗੋਰੀਏ ਘਰ ਤੇਰੇ, ਨੀ ਤੇਰੇ ਤੇਰੀ ਬੁੱਢੜੀ ਸੱਸ ਬੈਠੀ ਐ ਵਿੱਚ ਵਿਹੜੇ। ਵੇ ਮੈਂ ਚੱਕੀ ਬਣਾਵਾਂ ਵੇ, ਪੀੜ੍ਹਾ ਲਾਗੇ ਡਹਾਵਾਂ, ਨੇੜੇ ਕਣਕ ਰਖਾਵਾਂ। ਵੇ ਆਜੀ ਆਜੀ ਵੇ ਗਾਂਧੀਆ ਘਰ ਮੇਰੇ। ਨੀ ਮੈਂ ਕੀਕਰ ਆਵਾਂ ਗੋਰੀਏ ਘਰ ਤੇਰੇ, ਨੀ ਤੇਰੀ ਨਣਦ ਕੁਆਰੀ ਤਾਂ ਫਿਰਦੀ ਐ ਵਿੱਚ ਵਿਹੜੇ। ਵੇ ਮੈਂ ਪੇਕਿਆਂ ਨੂੰ ਜਾਵਾਂ, ਉਥੋਂ ਸਾਕ ਲਿਆਵਾਂ, ਨਣਦੇ ਦੂਰ ਵੀ ਆਵਾਂ, ਮੁੜ ਕੇ ਲੈਣ ਨਾ ਜਾਵਾਂ। ਵੇ ਆਜੀ ਆਜੀ ਵੇ ਗਾਂਧੀਆ ਘਰ ਮੇਰੇ। ਵਿਹੜੇ ਪਾਣੀ ਰਖਾਵਾਂ ਵੇ, ਅਤਰ ਫੁਲੇਲਾਂ ਪਵਾਵਾਂ, ਨਾਲੇ ਪੀੜ੍ਹਾ ਰਖਾਵਾਂ। ਵੇ ਆ ਕੇ ਨਹਾ ਲੈ ਵੇ ਗਾਂਧੀਆ ਵਿੱਚ ਵਿਹੜੇ।
ਵੇ ਮੈਂ ਪਲੰਗ ਡਹਾਵਾਂ ਵੇ ਰਤੜੀ ਸੇਜ ਵਿਛਾਵਾਂ, ਵੇ ਆ ਕੇ ਸੌਂ ਜਾਈਂ ਵੇ ਗਾਂਧੀਆ ਘਰ ਮੇਰੇ। ਘੋੜੇ ਹਿਣਕਣ ਲੱਗੇ ਵੇ ਘੁੰਗਰੂ ਛਣਕਣ ਲੱਗੇ, ਵੇ ਭੱਜ ਜਾ ਭੱਜ ਜਾ ਵੇ ਗਾਂਧੀਆ ਸਾਹੂ ਆਇਆ। ਸਾਹੂ ਪੁੱਛਣ ਲੱਗਿਆ ਨੀ ਗੀ ਪੁੱਛਣ ਗਿੱਛਣ ਲੱਗਿਆ ਨੀ, ਚਿੱਕੜ ਕਾਹੇ ਦਾ ਹੋਇਆ ਨੀ ਵਿੱਚ ਵਿਹੜੇ। ਵੇ ਇੱਕ ਬੱਦਲੀ ਸੀ ਆਈ ਵੇ ਉਹਨੇ ਰਿਮ ਝਿਮ ਲਾਈ, ਵੇ ਚਿੱਕੜ ਉਹਦਾ ਤਾਂ ਹੋਇਆ ਵੇ ਵਿੱਚ ਵਿਹੜੇ। ਨੀ ਮੰਜਾ ਰਤਾ ਡਾਹਿਆ ਉੱਤੇ ਪਲੰਗ ਵਿਛਾਇਆ, ਨਾਲੇ ਸੇਜ ਸਜਾਇਆ, ਕੌਣ ਆਇਆ ਨੀ ਗੋਰੀਏ ਘਰ ਮੇਰੇ? ਨੀ ਕੌਣ ਸੁੱਤਾ ਨੀ ਗੋਰੀਏ ਘਰ ਤੇਰੇ? ਵੇ ਮੇਰੀ ਭੂਆ ਦਾ ਜਾਇਆ ਵੇ ਮੇਰੇ ਘਰ ਓਈਓ ਆਇਆ, ਵੇ ਓਈਓ ਸੁੱਤਾ ਵੇ ਸ਼ਾਹੂਆ ਘਰ ਤੇਰੇ। ਨੀ ਗੋਰੀਏ ਬਾਲਕ ਤਾਂ ਖੇਡਦਾ ਵਿੱਚ ਵਿਹੜੇ, ਨੀ ਇਹ ਕੀਹਦਾ ਬਾਲਕ ਤਾਂ ਖੇਡਦਾ ਘਰ ਤੇਰੇ? ਵੇ ਮੇਰੀ ਮਾਸੀ ਦੀ ਜਾਈ ਵੇ ਜਿਹੜੀ ਦੂਰ ਵਿਆਹੀ, ਵੇ ਉਹ ਆਈ ਐ ਸਾਹੂਆ ਘਰ ਮੇਰੇ। ਵੇ ਬਾਲਕ ਉਹਦਾ ਤਾਂ ਖੇਡਦਾ ਵਿੱਚ ਵਿਹੜੇ।
ਨੀ ਚੱਲ ਨਾਈਆਂ ਦੇ ਜਾਈਏ, ਤੇਰੀ ਗੁੱਤ ਵਢਾਈਏ, ਨੀ ਇਹ ਕੀ ਕਾਰਾ ਕੀਤਾ ਨੀ ਗੋਰੀਏ ਘਰ ਮੇਰੇ, ਨੀ ਇਹ ਕੀ ਕਾਰਾ ਕੀਤਾ ਤੈਂ ਗੋਰੀਏ ਘਰ ਮੇਰੇ। ਵੇ ਚੱਲ ਆਪਾਂ ਨਾਈਆਂ ਦੇ ਜਾਈਏ, ਵੇ ਤੇਰੀ ਦਾੜ੍ਹੀ ਵਢਾਈਏ, ਵੇ ਨਾਲੇ ਮੁੱਛ ਮੁਨਾਈਏ, ਕੱਲੀ ਛੱਡੀਏ ਨਾ ਨਾਰ ਨੂੰ ਵਿੱਚ ਵਿਹੜੇ, ਵੇ ਕੱਲੀ ਛੱਡੀਏ ਨਾ ਨਾਰ ਨੂੰ ਵਿੱਚ ਵਿਹੜੇ। ਧੰਨਵਾਦ ਜੀ।